ਮੇਰਾ ਵੀਰ ਸਹੁਰਿਆਂ ਤੇ ਸਹੀ ਸਲਾਮਤ ਗਿਆ ਸੀ। ਘਰੋਂ ਮਾੜਾ ਮੋਟਾ ਭਾਬੀ ਬੋਲ ਕੇ ਗਈ ਸੀ, ਉਹ ਸਹੀ ਸਲਾਮਤ ਘਰੇ ਗਿਆ ਸੀ। ਉੱਥੋਂ ਮੇਰੇ ਵੀਰ ਨੂੰ ਮਾਰ ਕੇ ਨਹਿਰ ਦੇ ਵਿੱਚ ਸੁੱਟਿਆ ਗਿਆ ਏ। ਮੇਰੇ ਵੀਰ ਦੇ ਹੱਥ ਗੁੱਟਾਂ ਤੇ ਸਾਰੇ ਲਹੂ ਆ, ਖੂਨ ਆ, ਮਾਰ ਕੁੱਟ ਕੇ ਉਹਨੂੰ ਇੱਥੇ ਸਿੱਟ ਗਏ ਆ। ਮੇਰਾ ਵੀਰ ਮਰਿਆ ਨੀਗਾ, ਉਸ ਨੂੰ ਮਾਰ ਕੇ ਸਿੱਟਿਆ ਗਿਆ ਏ। ਹੁਣ ਸਾਡਾ ਕੱਲ੍ਹ ਦਾ ਪਰਚਾ ਹੋਇਆ ਏ, ਸਾਡੀ ਕੋਈ ਸੁਣਵਾਈ ਨਹੀਂ ਹੋਈ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਉਹਨਾਂ ਕਾਤਲਾਂ ਨੂੰ ਕੋਈ ਫੜਿਆ ਨਹੀਂ ਗਿਆ ਹਜੇ ਤੱਕ, ਕੋਈ ਗ੍ਰਿਫਤਾਰ ਨਹੀਂ ਕੀਤਾ ਗਿਆਗਾ। ਕੱਲ੍ਹ ਦੇ ਸਾਨੂੰ ਇਹੀ ਕਹਿ ਰਹੇ ਆ ਵੀ ਤੁਹਾਡਾ ਪਰਚਾ ਹੋ ਗਿਆ ਏ, ਪਰਚਾ ਹੋ ਗਿਆ ਏ, ਤੇ ਉਹ ਸਾਡੇ ਹੱਥ ਨਹੀਂ ਆਏ। ਕਿਉਂ ਨਹੀਂ ਆਏ ਹੱਥ ਇਹਨਾਂ ਦੇ? ਇਹ ਗਏ ਹੀ ਨਹੀਂ, ਗਏ ਹੀ ਨਹੀਂ ਗੇ ਫੜਨ। ਪੁਲਿਸ ਥਾਣੇ ਵਾਲੇ ਕੋਈ ਕੋਸ਼ਿਸ਼ ਨਹੀਂ ਕਰੀ ਜਾਂਦੇ। ਸਾਨੂੰ ਗਿਆਂ ਨੂੰ ਇਹੀ ਕਹਿ ਦਿੰਦੇ ਆ ਪਰਚਾ ਹੋ ਗਿਆ। ਤੇ 3 ਦਿਨ ਹੋ ਗਏ ਮੇਰੇ ਵੀਰ ਨੂੰ ਹਸਪੀਟਲ ਵਿੱਚ ਰੁਲੀ ਜਾਂਦੇ ਨੂੰ।
ਇਹ ਸਾਨੂੰ ਸੁਣਾ ਇਨਸਾਫ ਚਾਹੀਦਾ ਜੀ। ਜਿਹੜਾ ਤੁਹਾਡਾ ਭਰਾ, ਕਿੰਨੀ ਉਮਰ ਸੀ ਉਹਦੀ?
ਮੇਰੇ ਭਰਾ ਦੀ ਉਮਰ ਹੋਊਗੀ 26-27 ਸਾਲ ਜੀ। ਮੇਰਾ ਵੀਰ ਮੇਰੇ ਤੋਂ 14-15 ਸਾਲ ਛੋਟਾ ਸੀ। ਚਣਾਈ ਦਾ ਕੰਮ ਕਰਦਾ ਸੀ ਮਿਸਤਰੀ ਦੇ ਨੇੜੇ ਨੇੜੇ ਪਿੰਡਾਂ ਵਿੱਚ। ਉਹਦੀ ਸਾਰੇ ਪਿੰਡਾਂ ਦੇ ਵਿੱਚ ਗੱਲਬਾਤ, ਉਹਨੂੰ ਜਿੱਥੋਂ ਮਰਜ਼ੀ ਪੁੱਛ ਕੇ ਵੇਖ ਲਓ।
ਕਿੰਨਾ ਚਿਰ ਹੋ ਗਿਆ ਵਿਆਹ ਨੂੰ ਤੇ ਕਿੰਨੇ ਉਹਦੇ ਬੱਚੇ ਸੀ?
ਦੋ ਬੱਚੇ ਸੀ। 8 9 8 ਸਾਲ ਹੋ ਗਏ ਸੀ ਮੇਰੇ ਵੀਰ ਨੂੰ ਵਿਆਹੇ ਨੂੰ, 6-7 ਸਾਲਾਂ ਦਾ ਮੁੰਡਾ, ਚੌਥੇ ਸਾਲ 'ਚ ਉਹਦੀ ਗੁੜੀਆ ਏ। ਜਿਉਂ ਵਿਆਹੀ ਸੀ ਉਹਦਾ ਇਹੀ ਕੰਮ ਸੀ। ਆਉਂਦਾ ਸੀ, ਪਿਓ ਉਹਦਾ ਮਾੜਾ ਜਿਹਾ ਬੋਲਦੇ ਲੈ ਜਾਂਦਾ ਸੀ। ਕਦੇ ਮੇਰੇ ਵੀਰ ਨੂੰ ਪੁੱਛ ਕੇ ਨਹੀਂ ਸੀ ਲੈ ਕੇ ਗਿਆ ਵੀ ਤੁਹਾਡੀ ਕੀ ਗੱਲ ਹੋਈ ਆ। ਜਦੋਂ ਦੋਨਾਂ ਜੀਆਂ ਦੀ ਲੜਾਈ ਹੋਵੇ ਤਾਂ ਦੋਨਾਂ ਜੀਆਂ ਨੂੰ ਬਹਾ ਕੇ ਪੁੱਛਿਆ ਜਾ ਸਕਦਾ ਏ।
ਕਿਹੜੇ ਪਿੰਡ ਵਿਆਹ ਸੀ ਤੁਹਾਡਾ ਵੀਰ?
ਪਿੰਡ ਦੂਏ ਵਾਲੇ ਵਿਆਹਿਆ ਸੀ। ਸਹੁਰੇ ਦਾ ਨਾਮ ਅੰਗਰੇਜ਼ ਸਿੰਘ ਆ ਜੀ।
ਪਹਿਲਾਂ ਵੀ ਕੋਈ ਲੜਦਾ ਮੁੜਦੇ ਰਹਿੰਦੇ ਸੀ ਮਾੜਾ ਮੋਟਾ ਦੋਨੇ ਮੀਆਂ ਬੀਬੀ?
ਹਾਂਜੀ, ਉਹ ਤਾਂ ਚੱਲਦਾ ਹੀ ਰਹਿੰਦਾ ਆਪਸ ਵਿੱਚ ਮਾੜਾ ਮੋਟਾ, ਪਰ ਮੇਰੇ ਭਰਾ ਨੂੰ ਜਦੋਂ ਵੀ ਆਉਂਦਾ ਧਮਕੀਆਂ ਹੀ ਦਿੰਦਾ ਸੀ। ਹਮੇਸ਼ਾ ਜ਼ਿਮੀਂਦਾਰ ਹੀ ਨਾਲ ਲੈ ਕੇ ਆਉਂਦਾ ਸੀ, ਉਹਦੇ ਭੈਣ ਭਰਾ ਕੋਈ ਨਹੀਂ ਸੀ ਉਸ ਬੰਦੇ ਦੇ ਨਾਲ ਤੁਰਦੇ। ਪਰ ਮੇਰੇ ਵੀਰ ਨੂੰ ਹੁਣ ਵੀ ਤੀਜੇ ਤੋਂ ਕਈ ਕਾਫੀ ਦੂਰ ਤੱਕ ਉਹਨਾਂ ਦੇ ਘਰੇ ਲਿਜਾ ਕੇ ਪਾਇਆ ਗਿਆ ਏ ਵੀ ਤੁਸੀਂ ਲੈ ਜਾਓ ਇਸ ਨੂੰ। ਸਾਨੂੰ ਤੇ ਇਹੀ ਕਹਿੰਦੇ ਵੀ ਸਾਨੂੰ ਉਹ ਤੰਗ ਕਰਦਾ ਸੀ ਵੀ ਅਸੀਂ ਉੱਥੇ। ਪਰ ਜਿਨ੍ਹਾਂ ਦੇ ਘਰੇ ਮੇਰੇ ਵੀਰ ਨੂੰ ਪਾਇਆ ਸੀ, ਪੁਲਿਸ ਉਸ ਘਰੇ ਜਾ ਕੇ ਕਿਉਂ ਨਹੀਂ ਜਾਣਕਾਰੀ ਕਰਦੀ ਗੀ? ਉਸ ਘਰੋਂ ਮੇਰੇ ਵੀਰ ਦੀ ਜੇਬ ਚੋਂ ਬੀੜੀਆਂ, ਮੰਡਲ, ਜਰਦਾ ਸਭ ਕੁਝ ਮੋਟਰਸਾਈਕਲ ਦੇ ਕੋਲੇ ਰੱਖਤਾ ਗਿਆ। ਮੇਰੇ ਵੀਰ ਦਾ ਫਿਰ ਫੋਨ ਕਿੱਥੇ ਆ? ਫੋਨ ਨਹੀਂ ਮੇਰੇ ਵੀਰ ਰੱਖ ਸਕਿਆ ਸੀ ਕਿ ਉੱਥੇ ਕੱਢ ਕੇ। ਇਹ ਚੈਨੀ ਮੇਰੇ ਵੀਰ ਦੀ ਟੁੱਟੀ ਹੋਈ ਜੇਬ ਚੋਂ ਨਿਕਲੀ ਆ। ਫਿਰ ਨਵੀਂ ਚੈਨੀ ਸੀ, ਉਹਦੇ ਨਾਲ ਹੱਥੋਂ ਪਾਈ ਹੋਏ ਆ। ਉਹਦੀ ਜਦੋਂ ਟੁੱਟ ਗਈ, ਉਹੀ ਉਹਦੀ ਜੇਬ ਦੇ ਵਿੱਚ ਵਾਪਸ ਪਾਤੀ। ਮੇਰੇ ਵੀਰ ਨੂੰ ਮਾਰ ਕੁੱਟ ਕੇ ਵਿੱਚ ਸਿੱਟ ਗਏ ਆ। ਕਿਤੇ ਦਿੰਦੇ ਤਾਂ ਧਮਕੀਆਂ ਹੋਣੇ ਆ, ਮਾਰ ਬੈਠੇ ਉਹਦੇ ਜ਼ਿਆਦਾ।
ਜਦੋਂ ਸਹੁਰੀ ਜਾਂਦਾ, ਤੁਹਾਨੂੰ ਕੀ ਸੁਨੇਹਾ ਆਉਂਦਾ ਸਹੁਰੇ ਤੋਂ ਬਾਅਦ?
ਸਹੁਰਿਆਂ ਤੋਂ ਬਾਅਦ ਜੀ ਉਹ ਆਪੇ ਹੀ ਚਲਾ ਜਾਂਦੀ ਸੀ। ਇਹ ਜਦੋਂ ਕਹਿੰਦਾ ਸੀ ਆ ਜਾ, ਆਉਂਦੀ ਨਹੀਂ ਸੀਗੀ। ਜਦੋਂ ਮੇਰੇ ਵੀਰ ਐਤਕੀ ਵੀ ਮੇਰਾ ਛੋਟਾ ਵੀਰ 6 ਮਹੀਨਿਆਂ ਤੋਂ ਛੋਟਾ ਵੀਰ ਗਿਆ ਬੱਚਿਆਂ ਨੂੰ ਮਿਲਣ, ਉਹ ਨੌਕਰੀ ਕਰਦਾ ਜੀ, 2 ਦਿਨਾਂ ਵਾਸਤੇ ਆਇਆ ਸੀ, ਮਿਲਣ ਚਲਾ ਗਿਆ, ਮਗਰ ਲੱਗ ਗਈ, ਕਹਿੰਦੀ ਮੈਨੂੰ ਲੈ ਚੱਲ ਵੀਰੇ, ਮੈਂ ਸੁਧਰ ਜੂੰਗੀ, ਸੁਧਰ ਜੂੰਗੀ, ਪਰ ਨਹੀਂ ਸੁਧਰੀ। ਸਾਡਾ ਘਰ ਜਾ ਕੇ ਦੇਖੋ, ਜਦੋਂ ਅਸੀਂ ਸੀ, ਮੇਰੀ ਮਾਂ ਸੀ, ਸਾਡਾ ਘਰ ਸਿਉਣੇ ਵਰਗਾ ਸੀ। ਉਹ ਜਨਾਨੀ ਨੇ ਮਿੱਟੀ ਬਣਾਤਾ, ਮਿੱਟੀ ਸਾਨੂੰ ਬਣਾਤਾ, ਮਿੱਟੀ ਸਾਡੇ ਵੀਰ ਨੂੰ ਬਣਾਤਾ ਉਹਨੇ।
ਸਾਰੇ ਪਰਿਵਾਰ ਨੂੰ ਮਿੱਟੀ ਬਣਾਤਾ। ਮੇਰਾ ਵੀਰ ਹੌਸਲਾ ਇਸ ਕੰਮ ਕਰਨ ਵਾਲਿਆਂ ਚੋਂ ਹੈ ਨਹੀਂ ਸੀ। ਐਨੇ ਵੀਰ ਭਰਾ ਬੈਠੇ ਆ, ਜਿੱਥੋਂ ਮਰਜ਼ੀ ਗਵਾਹੀ ਲੈ ਲਓ, ਮੇਰਾ ਵੀਰ ਇਹ ਕਾਰਨਾਮਾ ਨਹੀਂ ਕਰ ਸਕਦਾ ਸੀ, ਨਹੀਂ ਕਰ ਸਕਦੀ ਸੀ। ਪਲੀਜ਼ ਉਹਦਾ ਇਨਸਾਫ ਚਾਹੀਦਾ ਸਾਨੂੰ। ਜਿੰਨਿਆਂ ਜਣਿਆਂ ਨੇ ਮਾਰਿਆ, ਉਹਦੇ ਸਾਰੇ ਪਰਿਵਾਰ ਨੂੰ ਗ੍ਰਿਫਤਾਰ ਕੀਤਾ ਜਾਵੇ, ਉਹਦੀ ਲਾਸ਼ ਸਾਨੂੰ ਸੌਂਪੀ ਜਾਵੇ, ਪਰ ਸੌਂਪਣ ਤੋਂ ਪਹਿਲਾਂ ਉਹਨਾਂ ਨੂੰ ਜੇਲ੍ਹ ਕੀਤਾ ਜਾਵੇ। ਦੋਨੇ ਬੱਚੇ ਸਾਨੂੰ ਚਾਹੀਦੇ ਆ।
ਕਿਹੜੀ ਨਹਿਰ 'ਚ ਡਿੱਗਿਆ ਉਹ?
ਵੱਡੀ ਨਹਿਰ 'ਚ ਸਿੱਟਿਆ ਗਿਆ, ਧੂ ਕੇ ਸਿੱਟਿਆ ਗਿਆ, ਉਹਨੂੰ ਮਾਰ ਕੁੱਟ ਕੀਤੀ ਗਈ ਆ, ਜੋੜ ਕੇ ਉਹਦਾ ਸਾਰਾ ਸਮਾਨ ਰੱਖਿਆ ਗਿਆ। ਹਰਖ 'ਚ ਆਇਆ ਬੰਦਾ ਕਦੇ ਜੋੜ ਕੇ ਸਮਾਨ ਨਹੀਂ ਰੱਖੂਗਾ। ਸੁੱਖ ਦੇ ਕੱਪੜੇ ਪਾਉਂਦਾ ਸੀ, ਸੁੱਖ ਦਾ ਪਰਨਾ ਸੀ, ਕਦੇ ਉਹ ਪੈਰਾਂ 'ਚ ਨਹੀਂ ਰੋਲਦਾ ਸੀ, ਉਹਦੀਆਂ ਚੱਪਲਾਂ ਤੇ ਪਰਨਾ ਪਿਆ।
ਤੁਹਾਨੂੰ ਕਿਵੇਂ ਕਿਹਦਾ ਫੋਨ ਆਇਆ ਵੀ ਉਹ ਨਹਿਰ 'ਚ ਡਿੱਗ ਪਿਆ?
ਸਾਨੂੰ ਉਹਨਾਂ ਨੇ ਫੋਟੋਆਂ ਪਾਈਆਂ, ਅਸੀਂ ਫੋਟੋਆਂ ਸਿਆਣੀਆਂ। ਮੇਰੇ ਵੀਰ ਦੇ ਮੋਟਰਸਾਈਕਲ ਤੇ ਉਸਦਾ ਨੇਮ।
ਕਿਹਨੇ ਫੋਟੋ ਪਾਈਆਂ ਇਹ?
ਉਹਨਾਂ ਨੇ, ਜਿਨ੍ਹਾਂ ਨੇ ਮਾਰ ਕੇ ਸੁੱਟਿਆ।
ਕੌਣ ਆ ਬੰਦੇ ਉਹ?
ਉੱਥੋਂ ਦੀ ਨੇ ਜੀ।
ਕਿ ਉਹਦੇ ਸਹੁਰਿਆਂ ਦੇ ਆ?
ਸਹੁਰਿਆਂ ਦੀ ਹੈ ਜੀ।
ਉਹਨਾਂ ਨੇ ਫੋਟੋਆਂ ਪਾਈਆਂ, ਤੁਹਾਨੂੰ ਫਿਰ ਪਤਾ ਲੱਗਦਾ?
ਹਾਂਜੀ, ਫਿਰ ਪਤਾ ਲੱਗਿਆ ਸਾਨੂੰ ਵੀ ਸਾਡਾ ਵੀਰ।
ਕਿੰਨੇ ਦਿਨਾਂ ਬਾਅਦ ਲਾਸ਼ ਨਿਕਲੀ ਬਾਅਦ?
ਬਾਅਦ 2 ਦਿਨਾਂ ਬਾਅਦ ਨਿਕਲੀ ਹੈ ਜੀ।
ਅੱਛਾ।
ਸ਼ਨੀਵਾਰ ਨੂੰ ਤਾਂ ਗਿਆ ਤੇ ਐਤਵਾਰ ਨੂੰ ਤਾਂ ਲਾਸ਼ ਨਿਕਲੀ ਆਈ।
ਪਤਾ ਕੀ ਗੱਲ ਆਈ, ਆਪਾਂ ਵੇਹਣੇ ਆਈ, ਜੇ ਬੰਦਾ ਡਿੱਗਦਾ ਜੀ ਆ ਤੀਜੇ ਦਿਨ ਲਾਸ਼ ਉੱਠਦੀ ਆ ਜੀ। ਇਹਨਾਂ ਨੇ ਦੂਜੇ ਦਿਨੋਂ ਬਣਾਈ ਆ ਕਿ ਪਹਿਲਾਂ ਹੀ ਇਹਨਾਂ ਨੇ ਸਾਰੇ ਪਲਾਨ ਦੇ ਨਾਲ ਜੀ ਮੇਰੇ ਭਰਾ ਨੂੰ ਸਿੱਟਿਆ, ਪਹਿਲਾਂ ਹੀ ਸਿੱਟ ਰੱਖਿਆ ਸੀ ਵੀਰ ਜੀ, ਠੀਕ ਆ। ਉਹ ਸਾਨੂੰ ਤਾਂ ਐ ਸੀ ਵੀ ਹਜੇ ਲਾਸ਼ ਇੱਕ ਦਿਨ ਨਹੀਂ ਉੱਠਦੀ ਤੇ ਲਾਸ਼ ਉਦੋਂ ਦੂਜੇ ਦਿਨੋਂ ਹੀ ਉੱਠ ਖੜੀ। ਇਹਦਾ ਮਤਲਬ 3 ਦਿਨ ਸਿੱਟੇ ਨੂੰ ਹੋ ਗਏ ਸੀ, ਮਾਸ ਉਹਦੇ ਹੱਥਾਂ ਤੋਂ ਲਹੀ ਜਾਂਦਾ ਸੀ, ਬਾਹਾਂ ਉਹਦੀਆਂ ਤੋੜੀਆਂ ਪਈਆਂ ਸੀ, ਸਾਰਾ ਪਲਾਨ ਦੇ ਨਾਲ ਕੰਮ ਕੀਤਾ ਜੀ। ਹਾਂ, ਇੱਕ ਬੰਦੇ ਨੇ ਮੇਰੇ ਭਰਾ ਨੂੰ ਫੋਨ ਕੀਤਾ ਵੀ ਮੈਂ ਤੇਰਾ ਭਰਾ ਸਾਡੇ ਕੋਲੇ ਆ, ਤੂੰ ਲੈ ਜਾ। ਇਹਨਾਂ ਨੇ ਰੱਖਿਆ ਕਿਉਂ ਨਹੀਂ ਰਾਤ ਨੂੰ? ਜੇ ਤੁਹਾਡੇ ਕੋਲੇ ਸੀ ਤੇ ਰੱਖਿਆ ਕਿਉਂ ਨਹੀਂ? ਸਵੇਰ ਅਸੀਂ ਫੋਨ ਲਾਇਆ, ਸਵੇਰ ਸਾਨੂੰ ਆਂਹਦੇ ਸਾਡੇ ਕੋਲੇ ਜਾ ਚੁੱਕਿਆ, ਕਿਉਂਕਿ ਨਾ ਤਾਂ ਉਹਨਾਂ ਨੇ ਰਾਤ ਨੂੰ ਸਾਨੂੰ ਸਹੀ ਗੱਲ ਦੱਸੀ, ਨਾ ਸਵੇਰ ਦੱਸੀ ਹੈ ਜੀ। ਇਸੇ ਕਰਕੇ ਇੰਨਾ ਅਸੀਂ ਆਪਦੇ ਭਰਾ ਖਾਤਰ ਖੜੇ ਆ, ਸਾਨੂੰ ਇਨਸਾਫ ਚਾਹੀਦਾ, ਜਿਹੜੇ ਉਹ ਆ ਉਹਨਾਂ ਨੂੰ ਫੜਨਾ ਚਾਹੀਦਾ।
ਕਿਉਂ ਮਾਰਿਆ, ਕੀ ਵਜ੍ਹਾ, ਕਾਰਨ ਕੀ ਉਹ ਲੱਗਿਆ, ਪਤਾ ਲੱਗਿਆ ਕਾਰਨ ਦਾ ਮਾਰਨ ਦਾ?
ਕੋਈ ਨਹੀਂ ਪਤਾ, ਉਹੀ ਤਾਂ ਅਸੀਂ ਪਤਾ ਲਵਾਉਣਾ।
ਵਜ੍ਹਾ ਕੀ?
ਪਹਿਲਾਂ ਕੋਈ ਮਾੜੀ ਮੋਟੀ ਗੱਲਬਾਤ ਹੁੰਦੀ ਹੋਵੇ?
ਸਰ ਜੀ ਮੇਰੇ
ਹੈਲੋ, ਹਾਂਜੀ। ਇਸ ਕਰਕੇ ਮੇਰਾ ਮੁੰਡਾ ਮਾਰਿਆ ਗਿਆ। ਚੰਗਾ ਭਲਾ ਸਹੀ ਸਲਾਮਤ ਸਹੁਰੀ ਗਿਆ ਸੀਗਾ, ਬਾਅਦ ਚ ਸਾਨੂੰ ਉਹਦੀ ਲਾਸ਼ ਟੱਕਰੀ ਹੈ। ਹੈਂ, ਸਾਨੂੰ ਨਹੀਂ ਪਤਾ ਵੀ ਉਹ ਰਾਤ ਨੂੰ ਮਾਰ ਕੇ ਸਿੱਟ ਗਏ, ਸਾਨੂੰ ਨਹੀਂ ਪਤਾ ਉਹ ਦਿਨੇ ਮਾਰ ਕੇ ਸਿੱਟ ਕੇ ਗਏ ਆ ਤੇ ਪਰ ਉਹਨਾਂ ਨੇ ਬਹੁਤ ਕੁੱਟਮਾਰ ਕਰਕੇ ਤੇ ਫਿਰ ਉਹ ਸਿੱਟ ਕੇ ਗਏ ਆ।
ਜੀ, ਪਹਿਲਾਂ ਵੀ ਕੋਈ ਘਰ ਦੇ ਵਿੱਚ ਮਾੜਾ ਮੋਟਾ ਕਲੇਸ਼ ਰਹਿੰਦਾ ਸੀ?
ਹੁੰਦਾ ਸੀਗਾ ਜੀ, ਪਹਿਲਾਂ ਹੁੰਦਾ ਸੀਗਾ।
ਮੈਂ ਆਖਿਆ ਵੀ ਕਲੇਸ਼ ਐਂ ਹੀ ਰਹਿੰਦਾ ਸੀ।
ਘਰ ਵਾਲੀ ਚਲੀ ਗਈ ਪੇਕੀ, ਕਿੰਨਾ ਚਿਰ ਹੋ ਗਿਆ ਗਈ ਨੂੰ?
ਸ਼ਨੀਵਾਰ ਹੀ ਗਈ ਸੀ ਉਹਦੇ।
ਸ਼ਨੀਵਾਰ ਹੀ ਗਈ ਸੀਗੀ।
ਸ਼ਨੀਵਾਰ ਗਈ ਸੀ?
ਸ਼ਨੀਵਾਰ ਹੀ ਗਈ ਸੀ, ਉਹਦੇ ਸ਼ਾਮ ਨੂੰ ਹੀ ਉਹ ਉੱਥੇ ਸਹੁਰਿਆਂ ਤੇ ਚਲੇ ਗਿਆ, ਮਗਰੇ ਹੀ ਜਾ ਵੜਿਆ ਸੀਗਾ ਲੈਣ ਵਾਸਤੇ। ਸਾਲਾ ਮੈਨੂੰ ਸਾਲੇ ਨੇ ਇਹ ਕਿਹਾ, ਭੈਣੇ 500 ਰੁਪਈਆ ਵੀ ਦਿੰਦਾ ਸੀ, ਬੱਚਿਆਂ ਵਾਸਤੇ ਚੀਜ਼ ਵੀ ਲੈ ਕੇ ਗਿਆ ਸੀ। ਪਤਾ ਨਹੀਂ ਇਹਨਾਂ ਨੇ ਇਹੀ ਗੱਲ ਕਹੀ ਆ ਵੀ ਅਸੀਂ ਤੇਰੇ ਬੱਚੇ ਤੈਨੂੰ ਨਹੀਂ ਮਿਲਾਉਣੇ, ਨਹੀਂ ਮਿਲਾਉਣੇ। ਉਹ ਫਿਰ ਬੋਲਦਾ ਹੋਣਾ ਵੀ ਮੈਂ ਮੇਰੇ ਬੱਚੇ ਨੂੰ ਮਿਲ ਕੇ ਜਾਣਾ। ਬਸ ਸਿਰਫ ਉਹਨਾਂ ਨੇ ਬੱਚਿਆਂ ਨੂੰ ਹੀ ਨਹੀਂ, ਉਸ ਮੇਰੇ ਵੀਰ ਨੂੰ ਪਤਾ ਨਹੀਂ ਕੀ ਕੀ ਦੁਰਬਤਾ ਕੀਤੀ ਆ, ਕੀ ਕੀ ਨਹੀਂ ਕੀਤੀ। ਜੇ ਮੇਰਾ ਵੀਰ ਉਹਨਾਂ ਨੂੰ ਚੱਲ ਬੋਲ ਚਾਲ ਕਰਦਾ ਸੀ ਪੀ ਕੇ, ਆਪਦੇ ਨਾ ਘਰੇ ਪਾਉਂਦੇ, ਆਪਦੇ ਭਰਾ ਦੇ ਘਰੇ ਪਾਉਂਦਾ, ਆਪਦੇ ਆਂਢ ਗੁਆਂਢ ਦੇ ਘਰੇ ਪਾਉਂਦਾ, ਤੀਜੇ ਵਿਹੜੇ ਜਾ ਕੇ ਮੇਰੇ ਭਰਾ ਨੂੰ ਪਾਇਆ ਗਿਆ ਹੈ।
ਨਾਲੇ ਇਹਨਾਂ ਦੀ ਲੜਾਈ ਹੋਈ ਹੈ ਜੀ, ਅੱਜ ਤੋਂ ਹੋਊਗਾ ਜੀ ਮੰਨ ਕੇ ਚਲੋ 6-7 ਮਹੀਨੇ ਹੋ ਗਏ।
ਸਾਡੇ ਫਾਦਰ ਨੂੰ
ਤੇ ਇਸ ਜਨਾਨੀ ਨੇ ਉਹਨੂੰ ਗਲੀ ਦੇ ਵਿੱਚ ਚੱਪਲਾਂ ਚੱਕੀਆਂ। ਉਹਨੇ ਡਰਦੇ ਨੇ ਕੀ ਕੀਤਾ, ਇਹਦੇ ਸਹੁਰੇ ਨੇ ਧਮਕੀਆਂ ਦਿੱਤੀਆਂ ਉਹਨੂੰ। ਉਹ 15 ਦਿਨ ਗਾਇਬ ਰਿਹਾ ਜੀ। ਸਾਨੂੰ ਐ ਹੋ ਗਿਆ ਜੀ ਕਿਤੇ ਵੀ ਸਾਡਾ ਲੜਕਾ ਹੁਣ ਨਹੀਂ ਸੀ ਆਉਂਦਾ। ਤੇ ਮੈਂ ਉਹਦੀ ਮਾਸੀ ਦਾ ਮੁੰਡਾ ਹੀ, ਪਿੰਡ ਕੋਟ ਭਾਈ ਆ। ਸੁਬਾਹ ਉਹਨੇ ਜਦੋਂ ਬਾਹਰ ਖੜਕਾਇਆ, ਮੈਂ ਕਿਹਾ ਕੌਣ ਆ? ਆਂਦਾ ਮੈਂ ਬਾਲ ਕਿਸ਼ਨ ਆ। ਉਹਨੇ ਸਾਡੇ ਕੋਲੇ ਆ ਕੇ ਬਹੁਤ ਰੋਇਆ ਵੀ ਮੇਰੇ ਨਾਲ ਐਂ ਕਰਦੇ ਆ ਬਾਈ, ਐਂ ਕਰਦੇ ਆ। ਪਹਿਲਾਂ ਉਹਨੇ ਕਦੇ ਨਹੀਂ ਦੱਸਿਆ ਵੀ ਮੇਰੇ ਨਾਲ ਕਦੇ ਕੋਈ ਗੱਲ ਹੋਈ ਆ। ਉਦੋਂ ਉਹਨੇ ਸਾਰਾ ਕੁਝ ਦੱਸਿਆ ਵੀ ਜਦੋਂ ਮੈਂ ਜਾਣਾ ਬਾਈ, ਮੇਰਾ ਸਹੁਰਾ ਪਰਿਵਾਰ ਜ਼ਿਮੀਂਦਾਰਾਂ ਨੂੰ ਲਿਆਉਂਦਾ, ਮੇਰੇ ਉੱਤੇ ਤੋਹਮਤਾਂ ਲਾਉਂਦਾ, ਐਂ ਕਰਦਾ ਜੀ। ਇਸੇ ਕਰਕੇ ਇੰਨਾ ਕੁਝ ਕੀਤਾ ਜੀ। ਹੁਣ ਸਾਨੂੰ ਇਨਸਾਫ ਚਾਹੀਦਾ, ਉਹਨਾਂ ਨੂੰ ਫੜੋ ਜੀ।
ਵੀਰ ਦੀ ਲਾਸ਼ ਚਾਹੀਦੀ ਆ ਤੇ ਜਿਹੜੇ ਅਪਰਾਧੀ ਆ ਤੇ ਸਾਨੂੰ ਬਸ ਉਹ ਗ੍ਰਿਫਤਾਰ ਚਾਹੀਦੇ ਆ ਜੀ। ਬਸ ਸਾਡਾ ਮਕਸਦ ਮੇਨ ਧਰਨਾ ਲਾਉਣ ਦਾ ਇਹ, 4 ਦਿਨ ਹੋ ਗਏ, ਉਹਦੀ ਜਿਹੜੀ ਲਾਸ਼ ਆ, ਮਿੱਟੀ ਆ, ਮਿੱਟੀ ਵੀ ਉਹਦੀ ਰੋਲ ਦਿੱਤੀ ਆ।
ਹੁਣ ਲਾਸ਼ ਕਿੱਥੇ ਉਹਦੀ?
ਲਾਸ਼ ਉਹਦੀ ਮੁਕਤਸਰ ਹੈ ਜੀ, ਹਸਪੀਟਲ ਆ ਜੀ, ਹਸਪੀਟਲ ਆ ਜੀ। ਬਸ ਠੀਕ ਹੈ ਜੀ, ਜਿਹੜੇ ਅਪਰਾਧੀ ਆ ਉਹ ਗ੍ਰਿਫਤਾਰ ਹੋਣ ਜੀ ਤੇ ਸਾਡੇ ਵੀਰ ਦੀ ਸਾਨੂੰ ਲਾਸ਼ ਸੌਂਪੀ ਜਾਵੇ, ਸਾਨੂੰ ਹੋਰ ਕੁਝ ਨਹੀਂ ਚਾਹੀਦਾ ਜੀ।
ਪੋਸਟਮਾਰਟਮ ਵਗੈਰਾ ਹੋ ਗਿਆ?
ਨਹੀਂ ਜੀ, ਕੁਝ ਵੀ ਨਹੀਂ ਹੋਇਆ ਜੀ।
ਅਸੀਂ ਨਹੀਂ ਚੱਕਣਾ ਮੇਰਾ ਵੀਰ, ਮੇਰਾ ਵੀਰ। ਅਸੀਂ ਜਿੰਨਾ ਚਿਰ ਬੰਦੇ ਗ੍ਰਿਫਤਾਰ ਨਹੀਂ ਨਾ ਹੁੰਦੇ, ਜਿਨ੍ਹਾਂ ਜਿਨ੍ਹਾਂ ਦੇ ਨਾਂ ਲਿਖੇ ਆ, ਅਸੀਂ ਉਹਨਾਂ ਚੱਕ ਮੇਰਾ ਵੀਰ ਨਹੀਂ ਚੱਕਣਾ। ਨਾ ਅਸੀਂ ਕੋਈ ਦਾਗ ਕਰਨਾ, ਨਾ ਅਸੀਂ ਚੱਕਣਾ, ਨਾ ਅਸੀਂ ਓਨਾ ਚਿਰ ਮੁਲਾਹਜ਼ਾ ਕਰਨ ਦੇਣਾ ਹੈ। ਜਿੰਨਾ ਚਿਰ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰਦੇ, ਨਾ ਹੀ ਅਸੀਂ ਓਨਾ ਚਿਰ ਧਰਨਾ ਚੱਕਣਾ ਹੈ।
ਸਾਡਾ ਅਸੂਲ ਇਹ ਹੈ ਜੀ, ਸਾਨੂੰ ਇਹ ਹੈ ਵੀ ਸਾਡਾ ਬੱਚਾ ਸੀ, ਸਾਡਾ ਪਰਿਵਾਰ ਸੀ, ਉਹ ਬੱਚੇ ਨੂੰ ਉੱਥੋਂ ਆਇਆ, ਉੱਥੋਂ ਮਰਿਆ।
ਹੁਣ ਮਾਰਿਆ ਗਿਆ।
ਅਸੀਂ ਓਨਾ ਚਿਰ ਇਹ ਹੈ ਧਰਨਾ ਇਹ ਰਹੂਗਾ ਜਿੰਨਾ ਚਿਰ ਬੱਚਾ ਨਹੀਂ, ਸਾਨੂੰ ਉਹਨਾਂ ਪਰਿਵਾਰ ਨੂੰ ਸਜ਼ਾ ਨਹੀਂ ਮਿਲਦੀ।
ਨਹੀਂ, ਪੁਲਿਸ ਪ੍ਰਸ਼ਾਸਨ ਨੇ ਤੁਹਾਨੂੰ ਕੀ ਵਿਸ਼ਵਾਸ ਦਿਵਾਇਆ ਹੁਣ?
ਸਾਨੂੰ ਕੋਈ ਨਹੀਂ, ਕੋਈ ਨਹੀਂ ਪੁਲਿਸ ਕੋਈ ਪੁਲਿਸ ਪ੍ਰਸ਼ਾਸਨ ਸਾਨੂੰ ਦਿੰਦੀ ਨਾ ਕੋਈ ਨਾ ਕੋਈ ਬਿਆਨ, ਤੇ ਅਸੀਂ ਇੱਥੇ ਨਾ ਧਰਨਾ ਹੀ ਲਾਉਂਦੇ ਸੀ।
ਸੁਣਵਾਈ ਨਹੀਂ ਹੋ ਰਹੀ।
ਸਾਨੂੰ ਕੋਲ ਧਰਨਾ ਲਾਉਂਦੀ, ਸਾਡੀ ਗੱਲ ਨਹੀਂ ਸੁਣੀ। ਪੁੱਤ ਇੱਕ ਮਿੰਟ, ਪੁੱਤ ਇੱਕ ਮਿੰਟ, ਸਾਡੀ ਇੱਕ ਮਿੰਟ, ਸਾਡੀ ਕਿਸੇ ਨੇ ਪੁਲਿਸ ਪ੍ਰਸ਼ਾਸਨ ਦੀ ਗੱਲ ਨਹੀਂ ਸੁਣੀ, ਨਾ ਸਾਡੀ ਹੋਰ ਨੇ ਗੱਲ ਸੁਣੀ। ਅਸੀਂ ਇੱਥੇ ਧਰਨਾ ਤਾਂ ਹੀ ਲਾਇਆ। ਸਾਨੂੰ ਉਹਦਾ ਇਨਸਾਫ ਚਾਹੀਦਾ, ਉਹ ਬੰਦੇ ਨੂੰ ਫੜਨੇ ਚਾਹੀਦੇ ਆ।
ਬਸ ਸਾਡੀ ਆਹ ਗੱਲ ਹੈ ਜੀ।
ਤੁਹਾਡੇ ਨਾਲ ਕਿਸਾਨ ਜਥੇਬੰਦੀਆਂ ਵੀ ਹੁਣ ਇਸ ਵਕਤ ਧਰਨੇ?
ਹਾਂਜੀ ਹੈ, ਸਾਰਾ ਪਿੰਡ ਆ, ਸਾਰੇ ਕਿਸਾਨ ਜਥੇਬੰਦੀਆਂ ਸਾਰੇ ਹੀ ਆ ਸਾਰੇ।
ਆ ਬਣੀ ਕਰਕੇ ਇਕੱਠੀ ਹੈ ਜੀ ਸਾਰਾ।
ਵਧੀਆ ਸੀਗਾ ਜੀ ਸਾਰਾ ਪਿੰਡ, ਤੁਸੀਂ ਦੇਖੀ ਜਾਂਦੇ ਜੇ ਬੰਦਾ ਚੰਗਾ ਤਾਂ ਫੇਰ ਹੀ ਆਏ ਜੀ ਮਗਰੇ।
ਪਰ ਆਜ ਕੋਟਲੀ ਥਾਂਦੇ ਵਾਲਾ ਪਿੰਡ ਜਿੱਥੋਂ ਮਰਜ਼ੀ ਗਵਾਹੀ ਲੈ।
ਤੁਹਾਨੂੰ ਇਨਸਾਫ ਨਹੀਂ ਮਿਲਦਾ, ਇਨਸਾਫ ਨਹੀਂ ਮਿਲਦਾ ਤੇ ਤੁਹਾਡਾ ਫਿਰ ਅਗਲਾ ਸੰਘਰਸ਼ ਕਿਹੋ ਜਿਹਾ ਹੋਊਗਾ?
ਧਰਨਾ ਹੀ ਰੱਖਾਂਗੇ ਜੀ, ਜਿੰਨਾ ਚਿਰ ਅਸੀਂ ਆ ਰੋਡ ਜਾਮ ਰੱਖਾਂਗੇ। ਹਾਂਜੀ, ਐਂ ਰੋਡ ਜਾਮ ਰਹੂਗਾ। ਬਾਕੀ ਉਹਦੇ ਸਹੁਰਾ ਜਿੱਦੇ ਸ਼ਾਮ ਨੂੰ ਗਿਆ, ਉਹਦੇ ਨੂੰ ਘਰੇ ਨਹੀਂ ਵੜਨ ਦਿੱਤਾ, ਧੱਕੇ ਮਾਰ ਕੇ ਲੱਪੜ ਮਾਰ ਕੇ ਬਾਹਰ ਕੱਢਿਆ ਗਿਆ ਉਹ। ਦੂਜੇ ਘਰੇ ਹਾਂ।
ਉਹ ਨੇ ਆਪਦੇ ਮੂੰਹੋਂ ਕਿਹਾ ਸਾਨੂੰ।
ਜਿਹੜੇ ਉਹਦੇ ਬੱਚੇ ਆ, ਬੱਚੇ ਕਿੱਡੇ ਕਿੱਡੇ ਗਾ?
ਬੱਚੇ ਤਾਂ ਛੋਟੇ ਹੀ ਆ ਜੀ।
ਗੁੱਡੀਆ ਚੌਥੇ ਸਾਲ।
ਬੱਚੇ ਤੁਹਾਡੇ ਕੋਲੇ ਤੇ ਨਾਨਕਾ ਪਰਿਵਾਰ ਕੋਲੇ?
ਨਾਨਕਾ ਪਰਿਵਾਰ ਕੋਲੇ ਵੀ ਆ। ਜੇ ਉਹਦੀ ਧੀ ਦਾ, ਜੇ ਮੇਰੀ ਭਾਬੀ ਦਾ ਕੋਈ ਕਸੂਰ ਨਹੀਂ ਸੀ, ਕਿਉਂ ਨਹੀਂ ਅੱਜ 4 ਦਿਨ ਹੋ ਗਏ ਮੇਰੇ ਭਰਾ ਨੂੰ ਮੁੱਕੇ ਨੂੰ, ਕਿਉਂ ਨਹੀਂ ਸਾਡੇ ਵਿੱਚ ਆ ਕੇ ਘਰੇ ਆ ਕੇ ਬੈਠੀ? ਅਕਸਰ 8 ਸਾਲ ਹੋ ਗਏ, ਸਾਡੇ ਘਰ ਦੀ ਇੱਜ਼ਤ ਸੀ। ਅੱਜ ਆਉਂਦੀ, ਸਾਡੇ ਭਤੀਜਾ ਭਤੀਜੀ ਨੂੰ ਵੀ ਲੈ ਕੇ ਆਉਂਦੀ, ਸਾਡੇ ਵਿੱਚ ਬਹਿੰਦੀ। ਅਸੀਂ ਬੇਵਕੂਫ ਨਹੀਂ ਸੀਗੇ। ਜੇ ਸੱਚ ਸੀ ਤਾਂ ਆਉਂਦੇ, ਜੇ ਝੂਠ ਆ ਤਾਂ ਤਾਂ ਹੀ ਸਾਡੇ ਘਰੇ ਆ ਕੇ ਨਹੀਂ ਵੜੇਗੇ। ਅੱਜ ਤੱਕ ਨਹੀਂ ਆ ਕੇ ਵੜੇ ਉਹ। ਅਸੀਂ ਇਕੱਲੇ ਹੀ ਬੈਠੇ ਆ। ਜੇ
ਭਰਜਾਈ ਨਾਲ ਕੋਈ ਗੱਲ ਨਹੀਂ ਹੋਈ ਤੁਹਾਡੀ?
ਨਹੀਂ ਹੋਈ। ਮੈਂ ਫੋਨ ਕੀਤਾ ਸੀ, ਉਹਦੇ ਬ੍ਰਦਰ ਨੂੰ ਫੋਨ ਕੀਤਾ ਸੀ। ਮੈਂ ਕਿਹਾ ਤੇਰੀ ਦੀਦੀ ਨਾਲ ਮੇਰੀ ਗੱਲ ਕਰਾ ਦੇ। ਉਹਦਾ ਭਰਾ ਕਹਿੰਦਾ ਗਗਨ ਗੱਲ ਕਰ ਲਾ, ਤੇਰੀ ਦੀਦੀ ਦਾ ਫੋਨ ਆਇਆ। ਕਹਿੰਦੀ ਮੇਰੇ ਕੁਛ ਨਹੀਂ ਲੱਗਦੇ, ਮੈਂ ਗੱਲ ਨਹੀਂ ਕਰਨੀ, ਮੈਂ ਗੱਲ ਨਹੀਂ ਕਰਨੀ। ਉਹਨੇ ਸਾਡੇ ਨਾਲ ਕੋਈ ਗੱਲ ਨਹੀਂ ਕੀਤੀ। ਮੇਰੇ ਨਾਲ ਗੱਲ ਕਰਦੀ, ਮੈਨੂੰ ਦੱਸਦੀ ਜੇ ਮੇਰਾ ਕੋਈ ਵੀਰ ਖਰਾਬ ਕਰਦਾ ਸੀ ਜਾਂ ਕੁਝ ਕਰਦਾ, ਕਿਉਂਕਿ ਉਦੋਂ ਪਹਿਲਾਂ ਤਾਂ ਉਹਨਾਂ ਨੇ ਮੇਰੇ ਭਰਾ ਦਾ ਕਤਲ ਕਰਤਾ ਸੀ, ਕਰਤਾ ਸੀ,
ਕੋਈ ਗੱਲ ਨਹੀਂ, ਗੱਲ ਤਾਂ ਹੋਈ ਜਾਂਦੀ ਆ।
ਕਤਲ ਕਰਤਾ ਸੀ, ਜਿਸ ਕਰਕੇ ਉਹ ਭਾਬੀ ਨੇ ਫਿਰ ਮੈਨੂੰ ਗੱਲ ਕਿਵੇਂ ਕਰਦੀ, ਕਿਉਂਕਿ ਉਹਦੀ ਹਿੰਮਤ ਨਹੀਂ ਸੀ ਪੈਂਦੀ ਮੇਰੇ ਨਾਲ ਗੱਲ ਕਰਨ ਦੀ। ਮੇਰੇ ਨਾਲ ਗੱਲ ਕੋਈ ਚੱਲ ਉਹਨੇ ਨਹੀਂ ਕੀਤੀ ਸੀ, ਉਹਦੀ ਮਾਂ ਹੀ ਕਰਦੀ, ਉਹਦੀ ਮੰਮੀ ਕਰਦੀ ਮੇਰੇ ਨਾਲ ਗੱਲ ਵੀ ਪੁੱਤ ਮੈਂ ਇਹ ਪੁੱਛਿਆ ਮੇਰਾ ਵੀਰ ਤੁਹਾਨੂੰ ਤੰਗ ਕਰਦਾ ਸੀ? ਕਹਿੰਦੇ ਹਾਂ ਬੋਲਦਾ ਸੀ। ਅਸੀਂ ਕਹਿੰਦੇ, ਮੈਂ ਕਿਹਾ ਤੁਸੀਂ ਮੇਰਾ ਵੀਰ ਪਾਇਆ ਕਿੱਧਰ? ਕਹਿੰਦੇ ਅਸੀਂ ਦੂਰ ਘਰੇ ਲਿਜਾ ਕੇ ਪਾਇਆ। ਅੱਛਾ, ਦੂਰ ਘਰੇ ਲਿਜਾਣ ਦਾ ਮਤਲਬ ਇਹੀ ਸੀ ਵੀ ਮੇਰੇ ਭਰਾ ਨੂੰ ਪਾਸੇ ਲਿਜਾ ਕੇ ਕੁੱਟਮਾਰ ਕੀਤੀ ਗਈ ਹੈ, ਵੀ ਨੇੜੇ ਹੁਣ ਜੇ ਪਾਵਾਂਗੇ ਮਾਵਾਂਗੇ ਤਾਂ ਉਹਦੇ ਬੱਚੇ ਵੀ ਰੌਲਾ ਪਾਉਣਗੇ, ਉਹਦਾ ਬੇਟਾ 6-7 ਸਾਲਾਂ ਦਾ ਏ।
ਜਦੋਂ ਤੁਹਾਡਾ ਭਾਈ ਜਾਂਦਾ ਘਰੋਂ, ਤੁਹਾਨੂੰ ਪਰਿਵਾਰ ਨੂੰ ਦੱਸ ਕੇ ਜਾਂਦਾ ਵੀ ਮੈਂ ਸਹੁਰੇ ਘਰ ਚੱਲਿਆ?
ਨਹੀਂ ਜੀ, ਮੈਂ ਤਾਂ ਫੋਨ ਲਾਉਂਦੀ ਰਹੀ, ਨਹੀਂ ਚੱਕਿਆ ਮੇਰੇ ਬ੍ਰਦਰ ਨੇ ਫੋਨ। ਮੈਨੂੰ ਜਦੋਂ ਸਵੇਰ ਮੇਲੇ ਭੈਣਾਂ ਨੂੰ ਜੱਕ ਕਿੱਥੇ ਆਉਂਦੀ ਹੈ, ਜਦੋਂ ਕਿਤੇ ਭਰਾ ਗੱਲ ਨਾ ਕਰਨ, ਫੋਨ ਨਾ ਚੱਕਣ। ਮੈਂ ਚਾਹ ਧਰ ਕੇ ਸਵੇਰ 6 ਵਜੇ ਫੋਨ ਲਾਇਆ ਤੇ ਜਿਹੜਾ ਜਿਨ੍ਹਾਂ ਦੇ ਘਰੇ ਮਤਲਬ ਪਾਇਆ ਸੀ ਨਾ, ਕੋਈ ਬਾਬਾ ਬੂਬਾ ਦੱਸਦੇ ਆ, ਉਹਦਾ ਨਾਮ ਵੀ ਹੈ, ਨੰਬਰ ਹੈ ਆਪਣੇ ਕੋਲੇ ਉਹਦਾ। ਉਹ ਬੁੜੀ ਨੇ ਮੇਰੇ ਨਾਲ ਗੱਲ ਕੀਤੀ, ਕਹਿੰਦੀ ਤੁਸੀਂ ਕੌਣ ਆ, ਤੁਸੀਂ ਕੌਣ ਆ? ਮੈਂ ਉਹਨੂੰ ਕਿਹਾ ਵੀ ਮੈਂ ਮੇਰੇ ਵੀਰ ਵੱਲ ਦੀ ਭੈਣ ਬੋਲਦੀ ਆ, ਇਹ ਫੋਨ ਮੇਰੇ ਭਰਾ ਦਾ ਏ, ਵੀ ਉਹ ਕਿੱਥੇ ਆ? ਉਹ ਮੈਨੂੰ ਕਹਿੰਦੀ ਵੀ ਉਹ ਤਾਂ ਸੁੱਤਾ ਪਿਆ ਏ। ਜੇ ਉਹ ਸੁੱਤਾ ਸੀ, ਅਕਸਰ ਆਪਾਂ ਓਪਰਿਆ ਬੰਦਾ ਕੋਈ ਵੀ ਸੀ ਤਾਂ ਉਹ ਓਪਰਾ ਹੀ, ਉਹ ਮਤਲਬ ਕਿ ਉਹਨਾਂ ਦਾ ਜਵਾਈ ਸੀ ਜਾਂ ਕੁਝ ਵੀ ਸੀ। ਉਹਨੇ ਉਹਨੂੰ ਐ ਕਹਿੰਦੀ ਵੀ ਲੈ ਵੀਰਬਲ, ਤੇਰੀ ਭੈਣ ਦਾ ਫੋਨ ਆਇਆ, ਤੂੰ ਉਹਦੇ ਨਾਲ ਗੱਲ ਕਰ ਲਾ। ਉਹ ਪਤਾ ਕੀ ਕਹਿੰਦੀ? ਕਹਿੰਦੀ ਉਹ ਤਾਂ ਸੁੱਤਾ ਪਿਆ। ਉਹਨੇ ਮੇਰੇ ਨਾਲ ਕੋਈ ਗੱਲ ਨਹੀਂ ਕਰਾਈਗੀ, ਕੋਈ ਗੱਲ ਨਹੀਂ ਕਰਾਈ।
ਐਕਚੁਅਲੀ ਮੈਂ ਤੁਹਾਨੂੰ ਦੱਸਦਾ ਜੀ ਵੀ ਉਹ ਦੱਸਦਾ ਵੀ ਕਿਹਨੂੰ ਮੈਂ ਕਿੱਥੇ ਜਾਣਾ।
ਕਿਉਂਕਿ ਮੇਰਾ ਡੈਡੀ ਜਾਣੀ ਉਹਨਾਂ ਦਾ, ਇਹਦਾ ਪਿਓ ਮੁੰਡੇ ਦਾ ਵੀ, ਉਹ ਵੀ ਗੁੜੀਆ ਕੋਲੇ ਰਹਿੰਦਾ ਸੀ।
ਮੇਰਾ ਪਿਓ ਵੀ ਸਾਡੇ ਕੋਲੇ।
ਇਹਨਾਂ ਦੇ ਕਲੇਸ਼ ਕਰਕੇ ਵੀ ਇਹ ਕਹਿੰਦਾ ਚਲੋ ਇਹਨਾਂ ਦਾ ਘਰ ਵਸ ਜੇ। ਇਹ ਮੇਰੀ ਭੈਣ ਕੋਲੇ ਉਹਨੂੰ 2-3 ਮਹੀਨੇ ਹੋ ਗਏ ਸੀ। ਅਕਸਰ ਉਹ ਦੱਸਦਾ ਕਿਹਨੂੰ ਜੀ? ਜਿੱਦਣੋਂ ਮੰਨ ਕੇ ਚਲੋ ਸਵੇਰ ਗਈ ਆ, ਜਦੋਂ ਘਰੇ ਆਇਆ ਉਹਨੂੰ ਘਰ ਖਾਲੀ ਲੱਗਿਆ ਆਪਦੇ ਬੱਚਿਆਂ ਕੋਲ। ਉਹ ਰਾਤੀ ਉਹਦੇ ਉਹਨਾਂ ਨੂੰ ਮਿਲਣ ਗਿਆ। ਮੁੜ ਕੇ ਉਹਦੇ ਸਹੁਰੇ ਪਰਿਵਾਰ ਨੇ ਮੇਰੇ ਛੋਟੇ ਭਰਾ ਨੂੰ ਫੋਨ ਕੀਤਾ ਵੀ ਉਹ ਨਾ ਇੱਥੇ ਆਇਆ, ਤੇ ਉਹਨੇ ਗੱਲ ਕੀਤੀ ਮੇਰੇ ਭਰਾ ਨੇ, ਇਸ ਮੇਰੇ ਭਰਾ ਨਾਲ, ਮਾਸਟਰ ਨਾਲ ਵੀ ਕੀ ਗੱਲ ਆ। ਉਹ ਆਂਦਾ ਵੀ ਮੈਂ ਆਪਦੇ ਬੱਚਿਆਂ ਨੂੰ ਮਿਲਣਾ ਚਾਹਣਾ, ਵੀ ਇਹਨਾਂ ਨੇ ਮੈਨੂੰ ਧੱਕੇ ਮਾਰ ਕੇ ਕੱਢ ਦਿੱਤਾ ਏ ਤੇ ਕਿਸੇ ਦੇ ਘਰੇ ਪਾ ਦਿੱਤਾ ਏ। ਤੇ ਉਦੋਂ ਬਾਅਦ ਫੋਨ ਬੰਦ ਹੋਣ ਲੱਗ ਗਿਆ ਜੀ। ਬਸ ਇਹ ਰਿਕੁਐਸਟ ਹੈ ਸਾਡੀ।